ਮਾਰੂ ਮਹੱਲਾ ਤੀਜਾ। ਨਜ਼ਰੀ ਭਗਤਾ ਲਹਿਓ ਮਿਲਾਏ।
ਜਿਨ੍ਹਾਂ ਤੇ ਨਜ਼ਰੀ ਕਿਰਪਾ ਦ੍ਰਿਸ਼ਟੀ ਕਰਦਾ ਪਰਮੇਸ਼ਰ, ਉਹਨਾਂ ਨੂੰ ਨਜ਼ਰੀ ਗੁਰਾਂ ਦੇ ਨਾਲ ਮੇਲ ਕਰਕੇ ਭਗਤਾਂ ਨੂੰ ਆਪਦੇ ਸਰੂਪ 'ਚ ਮੇਲ ਲੈਂਦਾ ਹੈ।
ਭਗਤ ਸਲਾਹਨ ਸਦਾ ਲਿਵ ਲਾਏ।
ਨਜ਼ਰ ਕਿਹਨਾਂ ਤੇ ਹੁੰਦੀ ਹੈ? ਜਿਹੜੇ ਭਗਤ ਸਲਾਹੁੰਦੇ ਰਹਿੰਦੇ ਹੈ, ਹਰ ਵਕਤ ਲਿਵ ਲਾਈ ਰੱਖਦੇ, ਉਹਨਾਂ ਤੇ ਨਜ਼ਰ ਹੁੰਦੀ ਹੈ।
ਤਉ ਸਰਣਾਈ ਉਬਰਹਿ ਕਰਤੇ।
ਹੇ ਕਰਤਾ ਪੁਰਖ, ਤੇਰੀ ਸ਼ਰਨ ਪੈ ਕੇ ਉੱਭਰੇ ਬਚ ਜਾਂਦੇ ਹਨ ਮਾਇਆ ਦੇ ਮੋਹ ਤੋਂ।
ਆਪੇ ਮੇਲ ਮਿਲਾਇਆ।
ਆਪ ਹੀ ਉਹਨਾਂ ਦੇ ਮੇਲ ਜਿਨ੍ਹਾਂ ਨੂੰ ਮਿਲਾਇਆ ਹੈ, ਉਹਨਾਂ ਨੂੰ ਵਾਹਿਗੁਰੂ ਆਪ ਦੇ ਸਰੂਪ ਦੇ ਮੇਲ 'ਚ ਮਿਲਾ ਲਿਆ ਹੈ ਆਪ ਨੇ।
ਪੂਰੈ ਸ਼ਬਦ ਭਗਤ ਸੁਹਾਈ।
ਇਹ ਪੂਰੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਜਿਹੜਾ ਨਾਮ ਦੀ ਕਮਾਈ ਕਰਨੀ, ਇਹ ਭਗਤੀ ਸੋਭਨੀਕ ਹੈ। ਹੋਰ ਨੱਚਿਆ ਟੱਪਿਆ ਭਗਤ ਨਾ ਹੋਏ।
ਅੰਤਰ ਸੁਖ ਤੇਰੈ ਮਨ ਭਾਈ।
ਜਦੋਂ ਮਹਾਰਾਜ ਤੇ ਭਗਤੀ ਤੇਰੇ ਮਨ 'ਚ ਚੰਗੀ ਲੱਗੇ ਆਈ, ਉਦੋਂ ਅੰਦਰੋਂ ਹੀ ਸੁਖ ਸਰੂਪ ਤੂੰ ਪ੍ਰਗਟ ਹੋ ਗਿਆ।
ਅੰਤਰ ਸੁਖ ਤੇਰੈ ਮਨ ਭਾਈ।
ਜਦੋਂ ਤੇਰੇ ਮਨ 'ਚ ਮਹਾਰਾਜ ਸਾਡੀ ਭਗਤੀ ਭਾ ਗਈ ਤੇ ਅੰਦਰੋਂ ਹੀ ਸੁਖ ਸਰੂਪ ਪ੍ਰਗਟ ਹੋ ਗਿਆ।
ਮਨ ਤਨ ਸੱਚੀ ਭਗਤੀ ਰਾਤਾ।
ਜਿਨ੍ਹਾਂ ਦਾ ਮਨ ਵੀ ਤਨ ਵੀ ਇਹ ਸੱਚੀ ਅੰਮ੍ਰਿਤ ਨਾਮ ਦੀ ਕਮਾਈ ਰੂਪ ਭਗਤੀ 'ਚ ਰੰਗਿਆ ਹੋਇਆ ਹੈ,
ਸੱਚੇ ਸਿਉ ਚਿਤ ਲਾਇਆ।
ਉਹਨਾਂ ਨੂੰ ਸੱਚੇ ਅਕਾਲ ਪੁਰਖ ਨਾਲ ਚਿੱਤ ਨੂੰ ਲਾ ਲਿਆ, ਜੁੜ ਗਿਆ ਹੈ।
ਹਉਮੈ ਵਿੱਚ ਸਦ ਜਲੈ ਸਰੀਰਾ।
ਇਹ ਜਿੰਨੇ ਸਰੀਰ ਹਨ ਸਰੀਰ ਧਾਰੀ, ਇਹ ਸਾਰੇ ਸਰੀਰ ਹਉਮੈ ਦੇ ਰੂਪੀ ਅੱਗ ਵਿੱਚ ਸਦਾ ਜਲਦੇ ਰਹਿੰਦੇ ਹਨ।
ਕਰਮ ਹੋਵੈ ਭੇਟੇ ਗੁਰ ਪੂਰਾ।
ਜੇ ਚੰਗੇ ਕਰਮ ਹੋਣ ਤਾਂ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲ ਜਾਣ, ਇਹ ਹਉਮੈ ਦੀ ਅੱਗ ਨੂੰ ਬੁਝਾ ਦੇਣ।
ਅੰਤਰ ਅਗਿਆਨ ਸ਼ਬਦ ਬੁਝਾਏ।
ਇਹ ਅੰਦਰ ਜਿਹੜਾ ਅਗਿਆਨ ਹੈ, ਇਹਦੇ ਕਰਕੇ ਹਉਮੈ ਦੀ ਅੱਗ ਲੱਗੀ ਹੋਈ ਹੈ। ਸ਼ਬਦ ਕਰਕੇ ਮਹਾਰਾਜ ਸਾਹਿਬ ਸ਼ਬਦ ਰੂਪੀ ਪਾਣੀ ਪਾ ਕੇ ਇਸ ਨੂੰ ਬੁਝਾ ਦਿੰਦੇ ਹਨ।
ਸਤਿਗੁਰ ਤੇ ਸੁਖ ਪਾਇਆ।
ਇਉਂ ਸਤਿਗੁਰਾਂ ਦੁਆਰਾ ਜਿਸ ਜੀਵਨ ਸੁਖ ਪਾਇਆ ਹੈ, ਆਤਮਾਨੰਦ ਰੂਪੀ ਸੁਖ ਨੂੰ ਉਹਨਾਂ ਨੂੰ ਪਾ ਲਿਆ ਹੈ।
ਮਨਮੁਖ ਅੰਧਾ ਅੰਧ ਕਮਾਏ।
ਮਨਮੁਖ ਜਿਹੜੇ ਅੰਧੇ ਅਗਿਆਨੀ ਹੈ, ਉਹ ਅੰਧ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦੇ ਰਹਿੰਦੇ ਹਨ।
ਬਹੁ ਸੰਕਟ ਜੋਨੀ ਪਰਮਾਏ।
ਮਹਾਰਾਜ ਅੰਧਤਾਈ ਦੇ ਕਰਮ ਕੀ ਦਾ ਫਲ ਕੀ ਹੁੰਦਾ? ਕਹਿੰਦੇ ਬਹੁਤੇ ਸੰਕਟ ਦੁਖੀ ਹੁੰਦੇ ਰਹਿੰਦੇ ਹੈ, ਬਾਹਲੀਆਂ ਜੂਨਾਂ 'ਚ ਭਰਮਾਏ ਜਾਂਦੇ ਹਨ।
ਜਮ ਕਾ ਜੀਵੜਾ ਕਦੇ ਨਾ ਕਾਟੈ।
ਉਹਨਾਂ ਦੇ ਜਮ ਦਾ ਜੇਵੜਾ ਰੱਸਾ ਪਿਆ ਹੀ ਰਹਿੰਦਾ ਗਲ 'ਚ। ਜਿਹੜਾ ਵੱਡਾ ਜਮਾਂ ਦਾ ਰੱਸਾ ਇਹੋ ਜਿਹਾ ਹੈ ਜੇਵੜਾ, ਕਦੇ ਕੱਟਿਆ ਨਹੀਂ ਜਾ ਸਕਦਾ, ਮਿਟਦਾ ਨਹੀਂ ਹੈ।
ਅੰਤੇ ਬਹੁ ਦੁਖ ਪਾਇਆ।
ਅੰਤ ਦੇ ਵੇਲੇ ਬੜਾ ਭਾਰੀ ਉਹਨਾਂ ਦੁੱਖ ਪਾਉਣਾ ਕੀਤਾ ਹੈ।
ਆਵਣ ਜਾਣਾ ਸ਼ਬਦ ਨਿਵਾਰੇ।
ਇਹ ਭਾਈ ਜਿਹੜਾ ਜਨਮ ਧਾਰ ਕੇ ਆਉਣਾ ਹੈ, ਮਰ ਕੇ ਜਾਣਾ ਹੈ, ਸ਼ਬਦ ਦੀ ਕਮਾਈ ਕਰਕੇ ਮਿਟਣਾ ਕਰੇ।
ਸਚ ਨਾਮ ਰਖੈ ਉਰ ਧਾਰੇ।
ਸ਼ਬਦ ਦੁਆਰਾ ਮਹਾਰਾਜ ਕਿਵੇਂ ਮੇਟੇ? ਮਹਾਰਾਜ ਕਹਿੰਦੇ ਸੱਚੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖੇ, ਇਸ ਪ੍ਰਕਾਰ ਮਿਟਦਾ ਹੈ।
ਗੁਰ ਕੈ ਸ਼ਬਦ ਮਰੈ ਮਨ ਮਾਰੇ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਮਰੇ ਆਦਤਾਂ ਵੱਲੋਂ। ਜਿਵੇਂ ਕੋਈ ਆਦਮੀ ਸ਼ਰਾਬ ਛੱਡ ਦੇਵੇ ਤੇ ਦੂਏ ਕਹਿੰਦੇ ਵੀ ਸਾਥੋਂ ਪੀਂਦਾ ਰਿਹਾ, ਹੁਣ ਪਿਆਉਣੀ ਨਹੀਂ, ਕਹਿੰਦੇ ਵੀ ਨਾ ਪਿਆਈਏ ਨਾ ਪੀਏ, ਕਹਿੰਦੇ ਚੰਗਾ ਮਰ ਗਿਆ ਸਾਡੇ ਵੱਲੋਂ, ਕਹਿੰਦੇ ਚੰਗਾ ਮਰ ਗਿਆ ਹੀ ਸਮਝੋ। ਇਉਂ ਜਿਹੜੀ ਭੈੜੀ ਆਦਤ ਛੱਡਣੀ ਹੈ ਨਾ, ਇਹਦਾ ਨਾਮ ਮਰਨਾ ਹੈ। ਇਉਂ ਗੁਰੂ ਸਾਹਿਬ ਦੇ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ, ਮਨ ਦੇ ਮੰਦੇ ਸੁਭਾਅ ਨੂੰ ਮਾਰ ਲਵੇ।
ਹਉਮੈ ਜਾਏ ਸਮਾਇਆ।
ਫੇਰ ਜਦੋਂ ਹਉਮੈ ਚਲੀ ਜਾਂਦੀ ਹੈ, ਵਾਹਿਗੁਰੂ 'ਚ ਸਮਾਇਆ ਲੀਨ ਹੋ ਜਾਂਦਾ, ਮਿਲ ਜਾਂਦਾ ਹੈ।
ਆਵਣ ਜਾਣੈ ਪਰਜ ਵਿਗੋਈ।
ਇਹ ਜਿਹੜਾ ਜਨਮ ਧਾਰ ਕੇ ਆਉਣਾ ਹੈ, ਮਰ ਮਰ ਕੇ ਜਾਣਾ ਹੈ, ਇਹਦੇ 'ਚ ਪਰਜਾ ਸ੍ਰਿਸ਼ਟੀ ਜਿਹੜੀ ਹੈ ਸਾਰੀ ਬਗੋਈ ਖਰਾਬ ਹੋ ਰਹੀ ਹੈ, ਭੁੱਲ ਰਹੀ ਹੈ।
ਬਿਨ ਸਤਿਗੁਰ ਥਿਰ ਕੋਈ ਨਾ ਹੋਈ।
ਸਤਿਗੁਰੂ ਸਾਹਿਬ ਤੋਂ ਬਿਨਾਂ ਆਤਮ ਸਰੂਪ ਹੀ ਜੰਮਣ ਮਰਨ ਤੋਂ ਰਹਿਤ ਸਰੂਪ ਜੋ ਹੈ ਤੁਰੀਆ ਪਦ, ਉਹਦੇ 'ਚ ਕੋਈ ਇਸਤਤ ਨਹੀਂ ਹੁੰਦਾ ਵੇਖੀਦਾ।
ਅੰਤਰ ਜੋਤ ਸ਼ਬਦ ਸੁਖ ਵਸਿਆ।
ਹੇ ਭਾਈ, ਜਿਹਨੇ ਅੰਦਰ ਜੋਤੀ ਸਰੂਪ ਬ੍ਰਹਮ ਹੈ, ਸ਼ਬਦ ਦੀ ਕਮਾਈ ਕਰਕੇ ਉਹ ਜੋਤ ਸਰੂਪ ਵਿੱਚ ਸੁਖ ਨਾਲ ਵਸਿਆ ਹੈ।
ਜੋਤੀ ਜੋਤ ਮਿਲਾਇਆ।
ਉਹ ਜੋਤੀ ਸਰੂਪ ਨੇ ਆਪਦੀ ਜੋਤ 'ਚ ਮੇਲ ਲਿਆ ਹੈ। ਜਿਹਦੇ ਖੜ ਜੋਤੀ ਬਣਾਏ ਹੋਏ ਹਨ ਚੰਦ ਸੂਰਜ ਆਦਿਕ, ਇਹਨਾਂ ਜੋਤੀਆਂ ਦਾ ਜਿਹੜਾ ਜੋਤੀ ਪ੍ਰਕਾਸ਼ਕ ਹੈ, ਉਸ ਨੇ ਆਪਦੇ ਸਰੂਪ ਰੂਪੀ ਜੋਤ 'ਚ ਮਿਲਾ ਲਿਆ ਹੈ।
ਪੰਚ ਦੂਤ ਚਿਤਵਹਿ ਵਿਕਾਰਾ।
ਇਹ ਪੰਜਾਂ ਦੂਤਾਂ ਦੀ ਕੁਸੰਗਤ ਕਰਕੇ ਜੀਵ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਕੁਸੰਗਤ ਕਰਕੇ ਹਰ ਵਕਤ ਵਿਕਾਰਾਂ ਨੂੰ ਚਿਤਵਦਾ ਰਹਿੰਦਾ ਹੈ। ਪੰਜ ਦੂਤ ਮੁਖੀ ਹੋਏ ਜਿਹੜੇ ਦੂਤ ਹੈ, ਚੁਗਲ ਆਦਿਕ ਦੂਤ ਕੁਸੰਗੀ ਆਦਮੀ ਵਿਕਾਰਾਂ ਨੂੰ ਚਿਤਵਦੇ ਰਹਿੰਦੇ ਹਨ ਹਰ ਵਕਤ।
ਮਾਇਆ ਮੋਹ ਮਾਇਆ ਮੋਹ ਕਾ ਇਹੋ ਪਸਾਰਾ।
ਇਹ ਜਿੰਨਾ ਸਾਰਾ ਪਸਾਰਾ ਪਸਰਿਆ ਹੋਇਆ ਹੈ, ਇਹ ਮਾਇਆ ਦੇ ਮੋਹ ਦਾ ਹੀ ਸਾਰਾ ਪਸਾਰਾ ਫੈਲਿਆ ਹੋਇਆ ਹੈ।
ਸਤਿਗੁਰ ਸੇਵੇ ਤਾਂ ਮੁਕਤ ਹੋਵੈ।
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰੇ ਤਾਂ ਇਹ ਜੀਵ ਮੁਕਤ ਕਲਿਆਣ ਨੂੰ ਪ੍ਰਾਪਤ ਹੋ ਸਕਦਾ ਹੈ।
ਪੰਚ ਦੂਤ ਵਸ ਆਇਆ।
ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹਨ, ਇਹ ਜਿਨ੍ਹਾਂ ਦੇ ਵੱਸ ਆ ਗਏ ਹੈ, ਉਹ ਨਿਹਾਲ ਹੋਏ ਹਨ।
ਬਾਝ ਗੁਰੂ ਹੈ ਮੋਹ ਗੁਬਾਰਾ।
ਸਤਿਗੁਰੂ ਸਾਹਿਬ ਦੇ ਉਪਦੇਸ਼ ਕਮਾਏ ਤੋਂ ਬਗੈਰ ਮੋਹ ਦਾ ਹਨੇਰਾ ਪਿਆ ਬੜਾ ਗਾੜਾ।
ਫਿਰ ਫਿਰ ਡੁੱਬੈ ਵਾਰੋ ਵਾਰਾ।
ਮੁੜ ਮੁੜ ਕੇ ਅੰਧੇਰਾ ਜਿਵੇਂ ਸਾਧ ਸੰਗਤ ਜੀ, ਅੰਧ ਸਾਗਰ ਹੈ, ਉਹਦੇ 'ਚ ਕਿਸੇ ਪ੍ਰਕਾਰ ਦਾ ਪ੍ਰਕਾਸ਼ ਨਹੀਂ। ਇਸੇ ਪ੍ਰਕਾਰ ਮੁੜ ਮੁੜ ਕੇ ਸੰਸਾਰ ਦੇ ਵਿਸ਼ਿਆਂ ਰੂਪੀ ਪਾਣੀ ਡੁੱਬਦਾ ਰਹਿੰਦਾ ਹੈ। ਫਿਰ ਫਿਰ
ਫਿਰ ਫਿਰ ਡੁੱਬੈ ਵਾਰੋ ਵਾਰਾ।
ਵਾਰ-ਵਾਰ ਜਿੰਨੀ ਵਾਰ ਜਨਮ ਧਾਰਦਾ, ਮੁੜ ਮੁੜ ਕੇ ਸੰਸਾਰ ਸਮੁੰਦਰ 'ਚ ਹੀ ਗੋਤੇ ਖਾਂਦਾ, ਡੁੱਬਦਾ ਰਹਿੰਦਾ ਹੈ।
ਸਤਿਗੁਰ ਭੇਟੇ ਸੱਚ ਦ੍ਰਿੜਾਏ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਜਾਂਦੇ ਹੈ, ਉਹਨਾਂ ਨੂੰ ਸੱਚਾ ਨਾਮ ਦ੍ਰਿੜ ਕਰਾ ਦਿੰਦੇ ਹਨ।
ਸਚ ਨਾਮ ਮਨ ਭਾਇਆ।
ਜਿਨ੍ਹਾਂ ਦੇ ਮਨ 'ਚ ਸੱਚਾ ਨਾਮ ਭਾ ਗਿਆ, ਉਹਨਾਂ ਦ੍ਰਿੜ ਹੋਇਆ ਸਮਝੋ, ਚੰਗਾ ਲੱਗਦਾ ਜਿਨ੍ਹਾਂ ਨੂੰ ਹਰ ਵਕਤ।
ਸਾਚਾ ਦਰ ਸਾਚਾ ਦਰਬਾਰਾ।
ਸੱਚਾ ਦਰ ਵਾ ਸਾਧ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋਇਆ, ਉਹ ਸੱਚੇ ਦਰਬਾਰ ਸੱਚਖੰਡ ਦੀ ਪ੍ਰਾਪਤੀ ਵਾਲੇ ਹੁੰਦੇ ਹਨ। ਸਾਚਾ ਦਰ ਅੰਦਰ ਵਾ ਜਿਨ੍ਹਾਂ ਦੇ, ਉਹਨੂੰ ਸੱਚਾ ਦਰਬਾਰ ਸਰੂਪ ਪ੍ਰਾਪਤ ਹੋਇਆ ਹੈ।
ਸੱਚੇ ਸੇਵਹਿ ਸ਼ਬਦ ਪਿਆਰਾ।
ਸੱਚਾ ਫੇਰ ਪੜੋ।
ਸਾਚਾ ਦਰ ਸਾਚਾ ਦਰਬਾਰਾ।
ਸੱਚੇ ਪਾਤਸ਼ਾਹ ਦੇ ਦਰ ਸੰਸਾਰ ਹੈ, ਇਹ ਸੱਚਾ ਦਰਬਾਰ ਸਾਧ ਸੰਗਤ ਹੈ ਵਾਹਿਗੁਰੂ ਦਾ।
ਸੱਚੇ ਸੇਵਹਿ ਸ਼ਬਦ ਪਿਆਰਾ।
ਜਿਹੜੇ ਸਤਸੰਗ 'ਚ ਮਿਲ ਕੇ ਸੱਚੇ ਨੂੰ ਸੇਵਦੇ ਹੈ, ਉਹਨਾਂ ਮਨ ਸ਼ਬਦ ਦਾ ਪਿਆਰਾ ਹੋਇਆ ਹੈ। ਇਸੇ ਪ੍ਰਕਾਰ ਫੇਰ ਪੜੋ।
ਸਾਚਾ ਦਰ ਸਾਚਾ ਦਰਬਾਰਾ।
ਸਾਧ ਸੰਗਤ ਜੀ, ਦਰ ਮਨੁੱਖਾ ਜਨਮ ਹੈ ਜਿਹੜਾ, ਇਹ ਸੱਚੇ ਦਾ ਦਰ ਹੈ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ। ਇਸ ਮਨੁੱਖਾ ਜਨਮ ਰੂਪੀ ਦਰ ਵਿੱਚ ਆ ਕੇ ਜਿਹਨੂੰ ਸੱਚਾ ਦਰਬਾਰ ਸਰੂਪ ਪ੍ਰਾਪਤ ਹੋਇਆ ਹੈ,
ਸੱਚੇ ਸੇਵਹਿ ਸ਼ਬਦ ਪਿਆਰਾ।
ਉਹਨਾਂ ਨੂੰ ਗੁਰੂ ਸਾਹਿਬ ਦਾ ਸ਼ਬਦ ਪਿਆਰਾ ਹੈ। ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਹਨ।
ਸੱਚੀ ਧੁਨ ਸੱਚੇ ਗੁਣ ਗਾਵਾ।
ਸੱਚੀ ਉਹਨਾਂ ਦੇ ਅੰਦਰੋਂ ਧੁਨ ਆਵਾਜ਼ ਨਿਕਲਦੀ ਹੈ, ਧੁਨ ਸੁੰਦਰ ਉਚਾਰਨ ਹੁੰਦਾ, ਸੱਚੀ ਭਗਤੀ ਦੀ ਆਵਾਜ਼ ਨਿਕਲਦੀ ਉਹਨਾਂ ਦੇ ਅੰਦਰੋਂ।
ਸੱਚੇ ਗੁਣ ਗਾਵਾ।
ਸੱਚੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ ਉਹ।
ਸੱਚੇ ਮਾਹਿ ਸਮਾਇਆ।
ਫਿਰ ਉਹ ਸੱਚੇ ਅਕਾਲ ਪੁਰਖ 'ਚ ਸਮਾਇਆ ਦੀਨ ਹੋ ਜਾਂਦਾ, ਮਿਲ ਜਾਂਦਾ ਹੈ।
ਘਰੈ ਅੰਦਰ ਕੋ ਘਰ ਪਾਏ।
ਇਹ ਘਰ ਮਨੁੱਖਾਂ ਦੇ ਹੈ, ਜਿਹੜੀ ਇਹ ਘਰ ਹੈ ਇੱਕ, ਇਹਦੇ ਅੰਦਰੋਂ ਕੋਈ ਕੋਈ ਘਰ ਆਤਮਾ ਸਰੂਪ ਦੀ ਪ੍ਰਾਪਤੀ ਕਰ ਸਕਦਾ ਹੈ। ਘਰ ਹੈ ਸਾਧ ਸੰਗਤ ਵਾਹਿਗੁਰੂ ਦਾ, ਇਹਦੇ 'ਚ ਕੋਈ ਕੋਈ ਘਰ ਟਿਕਾਣਾ ਪਾਉਂਦਾ ਹੈ।
ਗੁਰ ਕੈ ਸਬਦੇ ਸਹਿਜ ਸੁਭਾਏ।
ਇਸੇ ਪ੍ਰਕਾਰ ਘਰਾਂ ਅੰਦਰ
ਘਰੈ ਅੰਦਰ ਕੋ ਘਰ ਪਾਏ।
ਘਰ ਜੋ ਅੰਤਾ ਕਰਨਾ, ਇਹਦੇ ਅੰਦਰ ਘਰ ਕੌਣ ਹੈ? ਤੁਰਿਆ ਪਦ ਕੋਈ ਕੋਈ ਪੁਰਖ ਹੈ ਜਿਹੜਾ ਇਸ ਨੂੰ ਪਾਉਂਦਾ ਹੈ।
ਗੁਰ ਕੈ ਸਬਦੇ ਸਹਿਜ ਸੁਭਾਏ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਸ਼ਾਂਤੀ ਸੁਭਾਅ ਧਾਰਨ ਕਰੇ,
ਉਥੈ ਸੋਗ ਵਿਜੋਗ ਨਾ ਵਿਆਪੈ।
ਫਿਰ ਉੱਥੇ ਪਦਾਰਥ ਦੇ ਵਿਛੜਨੇ ਕਰਕੇ, ਵਿਯੋਗ ਹੋਣੇ ਕਰਕੇ ਸੋਗ ਨਹੀਂ ਵਿਆਪਦਾ ਲੱਗਦਾ।
ਸਹਜੇ ਸਹਿਜ
ਨਾ ਪਦਾਰਥ ਦੇ ਵਿਛੜਨ ਦਾ ਸੋਗ ਹੈ, ਨਾ ਸਰੀਰਾਂ ਦਾ ਵਿਯੋਗ ਹੈ।
ਸਹਜੇ ਸਹਿਜ ਸਮਾਇਆ।
ਸਹਿਜੇ ਗਿਆਨ ਕਰਕੇ ਸਹਿ ਸ਼ਾਂਤ ਰੂਪ ਵਿੱਚ ਸਮਾਇਆ, ਮਨ ਲੀਨ ਹੋ ਗਿਆ ਹੈ।
ਦੂਜੈ ਭਾਏ ਦੁਸ਼ਟਾਂ ਕਾ ਵਾਸਾ।
ਜਿਹੜੇ ਦੂਜੇ ਭਾਵ ਦੁਆਰ 'ਚ ਲੱਗੇ ਰਹਿੰਦੇ ਹਰ ਵਕਤ, ਉੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਸ਼ਟਾਂ ਦਾ ਹੀ ਵਾਸਾ ਹੈ।
ਭੌਂਦੇ ਫਿਰਹਿ ਬਹੁ ਮੋਹ ਪਿਆਸਾ।
ਬਹੁਤ ਸਾਰਾ ਉਹਨਾਂ ਨੂੰ ਮੋਹ ਲੱਗਾ ਹੋਇਆ ਸਰੀਰਾਂ ਦਾ, ਬਾਹਲੀ ਪਿਆਸ ਲੱਗੀ ਹੈ ਵਿਸ਼ਿਆਂ ਦੀ, ਜੂਨਾਂ 'ਚ ਹੀ ਭੌਂਦੇ ਭਟਕਦੇ ਫਿਰਦੇ ਹਨ।
ਕੁਸੰਗਤ ਬਹਿ ਸਦਾ ਦੁਖ ਪਾਵਹਿ।
ਉਹ ਕੁਸੰਗਤ 'ਚ ਬੈਠਦੇ ਹੈ ਜਿੱਥੇ ਚੋਰੀ ਜਾਰੀ ਠੱਗੀ ਸ਼ਰਾਬਾਂ ਦੇ ਦੌਰ ਉੱਠਦੇ ਹੈ, ਤਮਾਕੂ ਪੀਂਦੇ ਹੈ, ਭੈੜੇ ਆਚਾਰ ਕਰਦੇ ਹੈ। ਇਉਂ ਕੁਸੰਗਤ 'ਚ ਬੈਠ ਕਰਕੇ ਸਦਾ ਦੁੱਖ ਹੀ ਪਾਉਂਦੇ ਹੈ ਜੰਮਣ ਮਰਨ ਦਾ।
ਸਦਾ ਦੁਖ ਪਾਵਹਿ। ਦੁਖੋ ਦੁਖ ਕਮਾਇਆ।
ਕਿਸੇ ਨੂੰ ਦੁੱਖ ਦੇ ਕੇ ਕਿਸੇ ਦਾ ਧਨ ਖੋਹਣਾ, ਕਿਸੇ ਨੂੰ ਲੁੱਟਣਾ, ਇਹ ਕਿਸੇ ਨੂੰ ਦੁੱਖ ਦੇ ਕੇ ਫਿਰ ਦੁੱਖ ਦੀ ਕਮਾਈ ਕਰਦੇ ਹੈ। ਅੰਤ ਨੂੰ ਉਹ ਕਮਾਇਆ ਦੁੱਖ ਹੀ ਹੁੰਦਾ ਹੈ। ਕਿਸੇ ਦੇ ਪੁੱਤਰ ਨਲਾਇਕ ਨਿਕਲ ਜਾਂਦੇ ਹੈ, ਕਿਸੇ ਦੇ ਸੰਬੰਧੀ ਉਹਨੂੰ ਕਤਲ ਕਰਕੇ ਮਾਰ ਦਿੰਦੇ ਹੈ। ਇਉਂ ਦੁੱਖ ਹੀ ਦੁੱਖ ਨਿਕਲਦਾ ਹੈ। ਜਿਹੋ ਜਿਹਾ ਦੁੱਖ ਦੇ ਕੇ ਕਮਾਈ ਕੀਤੀ ਹੈ, ਅੰਤ ਨੂੰ ਉਹੋ ਜਿਹਾ ਦੁੱਖ ਹੀ ਚਿੰਬੜਦਾ ਹੈ।
ਸਤਿਗੁਰ ਬਾਝੋਂ ਸੰਗਤ ਨਾ ਹੋਈ।
ਸਤਿਗੁਰੂ ਸਾਹਿਬ ਤੋਂ ਬਗੈਰ ਸੰਗਤ ਨਹੀਂ ਪ੍ਰਾਪਤ ਹੋ ਸਕਦੀ। ਆਪੋਂ ਭਾਵੇਂ ਕਿੰਨੇ ਇਕੱਠ ਬਣੇ ਫਿਰਨ, ਟੋਲੇ ਬਣੇ ਫਿਰਨ, ਸਤਿਗੁਰੂ ਸਾਹਿਬ ਤੋਂ ਬਗੈਰ ਤਾਂ ਨਹੀਂ ਸੰਗਤ ਹੈ ਕੋਈ। ਸਤਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਇਉਂ ਸਤਿਗੁਰਾਂ ਤੋਂ ਬਗੈਰ ਸੰਗ ਭਲੀ ਪ੍ਰਕਾਰ ਗਤ ਮੁਕਤੀ ਨਹੀਂ ਕਿਸੇ ਦੀ ਹੋਈ।
ਬਿਨ ਸਬਦੇ ਪਾਰ ਨਾ ਪਾਏ ਕੋਈ।
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਕੋਈ ਪਾਰ ਸੰਸਾਰ ਤੋਂ ਮੁਕਤ ਰੂਪੀ ਕਿਨਾਰੇ ਤੇ ਨਹੀਂ ਆਪਣੇ ਆਪ ਨੂੰ ਪਾ ਸਕਦਾ।
ਸਹਜੇ ਗੁਣ ਰਵਹਿ ਦਿਨ ਰਾਤੀ।
ਜਿਹੜੇ ਸ਼ਾਂਤੀਪੂਰਵਕ ਮਹਾਰਾਜ ਦੇ ਗੁਣਾਂ ਨੂੰ ਉਚਾਰਦੇ ਹੈ, ਉਹਨਾਂ ਨੂੰ ਦਿਨ ਅਵਿਦਿਆ ਰੂਪੀ ਰਾਤ ਤੋਂ ਦਿਨ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ ਇੱਕ ਰਾਸ।
ਜੋਤੀ ਜੋਤ ਮਿਲਾਇਆ।
ਉਹ ਜੋਤੀ ਸਰੂਪ ਨੇ ਉਹਨਾਂ ਦੀ ਜੋਤ ਨੂੰ ਆਪ ਦੇ ਵਿੱਚ ਮੇਲ ਲਿਆ, ਪਰਤਕ ਚੇਤਨ ਨੂੰ ਜੋਤ ਅਦਵੈਤਾਨੰਦ ਨੇ ਆਪ ਵਿੱਚ ਮਿਲਾਇਆ ਹੈ।
ਕਾਇਆ ਬਿਰਖ ਪੰਖੀ ਵਿੱਚ ਵਾਸਾ।
ਸਾਧ ਸੰਗਤ ਜੀ, ਇਹ ਕਾਇਆ ਜਿਹੜੀ ਵਿਰਾਟ ਦੀ, ਈਸ਼ਵਰ ਦੀ ਸੰਸਾਰ, ਇਹ ਬਿਰਛ ਹੈ। ਇਹਦੇ ਵਿੱਚ ਜਿੰਨੇ ਜੀਅ ਜੰਤ ਸਾਰੇ ਪੰਛੀਆਂ ਵਾਂਗੂ ਵਸਦੇ ਹਨ।
ਅੰਮ੍ਰਿਤ ਚੁਗਹਿ ਗੁਰ ਸ਼ਬਦ ਨਿਵਾਸਾ।
ਜਿਨ੍ਹਾਂ ਨੂੰ ਸਤਸੰਗਤ ਦੀ ਪ੍ਰਾਪਤੀ ਹੋਈ ਹੈ, ਉਹ ਅੰਮ੍ਰਿਤ ਨਾਮ ਦੇ ਚੋਗੇ ਨੂੰ ਚੁਗਦੇ ਹਨ। ਅੰਮ੍ਰਿਤ ਚੁਗਹਿ ਗੁਰੂ ਸਾਹਿਬ ਦੇ ਸ਼ਬਦ ਦਾ ਉਹਨਾਂ ਦੇ ਹਿਰਦੇ 'ਚ ਨਿਵਾਸ ਹੋਇਆ।
ਗੁਰ ਸ਼ਬਦ ਨਿਵਾਸਾ।
ਧੰਨ ਉਹ ਪੁਰਖਾਂ ਨੇ। ਇਉਂ ਸੰਸਾਰ ਰੂਪੀ ਬਿਰਛ ਵਿੱਚ ਜਿਹੜੇ ਪੰਛੀ ਦੀ ਰਾਹੀਂ ਵਾਸਾ ਸਮਝਦੇ ਹਨ ਕਿ ਦੁਨੀਆ ਤੋਂ ਕੂਚ ਕਰਕੇ ਚਲੇ ਜਾਣਾ ਹੈ, ਇੱਥੇ ਸਦਾ ਨਹੀਂ ਰਹਿਣਾ, ਇਉਂ ਵਿਰਾਗ ਵਿੱਚ ਰਹਿੰਦੇ ਹਨ। ਇਸ ਕਾਇਆ ਦੇਹ ਦੇ ਵਿੱਚ ਜਿਵੇਂ ਬਿਰਛ ਦੇ ਉੱਤੇ ਪੰਛੀ ਵਸਦੇ ਹੈ, ਐਂ ਦੇਹ 'ਚ ਵਿਰਾਗ ਨਾਲ ਵਸਦੇ ਹੈ ਕਿ ਦੇਹ 'ਚ ਸਦਾ ਨਹੀਂ ਰਹਿਣਾ, ਇਹ ਦੇਹ ਦੇ ਵਿੱਚ ਕੋਈ ਗੁਣਾ ਰੂਪੀ ਖੁਰਾਕ ਚੋਗਾ ਚੁਗਣਾ ਚਾਹੀਦਾ ਸਾਨੂੰ।
ਅੰਮ੍ਰਿਤ ਚੁਗਹਿ ਗੁਰ ਸ਼ਬਦ ਨਿਵਾਸਾ।
ਜਿਹੜੇ ਜਗਤ ਝੂਠ ਨੂੰ ਛੱਡ ਦਿੰਦੇ ਐ, ਅੰਮ੍ਰਿਤ ਨਾਮ ਦੇ ਚੋਗੇ ਨੂੰ ਚੁਗਦੇ ਹਨ, ਉਹਨਾਂ ਦੇ ਅੰਦਰ ਗੁਰੂ ਸਾਹਿਬ ਦੇ ਸ਼ਬਦ ਦਾ ਨਿਵਾਸ ਹੋ ਜਾਂਦਾ।
ਗੁਰ ਸ਼ਬਦ ਨਿਵਾਸਾ।
ਧੰਨ ਉਹ ਮਹਾਂਪੁਰਖ ਹੈ, ਉਹਨਾਂ ਦੀ ਦੇਹ ਧਾਰੀ ਹੋਈ ਸਫਲੀ ਹੈ।
ਉੱਡਹਿ ਨਾ ਮੂਲੇ ਨਾ ਆਵਹਿ ਨਾ ਜਾਹੀ।
ਉਹ ਵਾਸ਼ਨਾ ਕਰਕੇ ਉਡਾਰੀ ਨਹੀਂ ਮਾਰਦੇ ਕੁਸੰਗੀਆਂ ਦੀ ਨਿਆਈ ਮੂਲ ਉੱਕਾ ਹੀ, ਅਤੇ ਨਾ ਉਹ ਜਨਮ ਧਾਰ ਕੇ ਫੇਰ ਆਉਣਗੇ, ਨਾ ਮਰ ਕੇ ਬ੍ਰਹਮ ਗਿਆਨੀ ਦੇ ਪ੍ਰਾਣ ਕਿਸੇ ਦੇਸ਼ ਨੂੰ ਗਮਨ ਨਹੀਂ ਕਰਨਗੇ, ਉਹ ਜਾਣਗੇ ਨਹੀਂ ਕਿਤੇ।
ਨਿਜ ਘਰ ਵਾਸਾ ਪਾਇਆ।
ਫਿਰ ਮਹਾਰਾਜ ਕਿੱਥੇ ਜਾਣਗੇ? ਕਹਿੰਦੇ ਨਿਜ ਸਰੂਪ ਰੂਪੀ ਘਰ 'ਚ ਉਹਨਾਂ ਨੇ ਵਾਸਾ ਟਿਕਾ ਪਾਇਆ ਹੈ।
ਕਾਇਆ ਸੁਧ ਹੈ ਸ਼ਬਦ ਵਿਚਾਰ ਹੈ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹੈ, ਉਹ ਕਾਇਆ ਮਨੁੱਖਾਂ ਦੇ ਕਿਸ ਵਾਸਤੇ ਸਾਨੂੰ ਪ੍ਰਾਪਤ ਹੋਈ ਹੈ, ਇਹ ਸੋਧ ਕਰਦੇ ਹੈ, ਖੋਜ ਕਰਦੇ ਹਨ। ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਇਸ ਪ੍ਰਕਾਰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਾਇਆ,
ਕਾਇਆ ਸੁਧ ਹੈ ਸ਼ਬਦ ਵਿਚਾਰ ਹੈ।
ਇਹ ਕਾਇਆ ਦੇਹ ਨੂੰ ਸੋਧ ਕੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਇਸ ਪ੍ਰਕਾਰ ਦੇਹ ਨੂੰ ਖੋਜ ਕਰਕੇ ਇਹਦੇ ਵਿੱਚੋਂ
ਸ਼ਬਦ ਵਿਚਾਰ ਹੈ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹਨ, ਉਹਨਾਂ ਦੀ ਸੁੱਧ ਹੋ ਜਾਂਦੀ ਕਾਇਆ। ਕਾਇਆ ਬੁੱਧੀ ਨੂੰ ਉਹ ਸੁੱਧ ਪਵਿੱਤਰ ਕਰ ਲੈਂਦੇ ਹੈ, ਸ਼ਬਦ ਦੀ ਵਿਚਾਰ ਕਰਦੇ ਹਨ।
ਮੋਹ ਠਗੌਰੀ ਭਰਮ ਨਿਵਾਰ ਹੈ।
ਉਹ ਜਿਹੜਾ ਮੋਹ ਹੈ, ਮਾਇਆ ਨੇ ਠੱਗ ਬੂਟੀ ਪਾਈ ਹੋਈ ਹੈ ਸਾਰਿਆਂ ਦੇ ਅੰਦਰ, ਤੇ ਭਰਮ ਹੈ ਜਿਹੜਾ ਸਰੂਪ ਦਾ ਉਹਨੂੰ ਮੇਟ ਲੈਂਦੇ ਹਨ।
ਆਪੇ ਕਿਰਪਾ ਕਰੇ ਸੁਖ ਦਾਤਾ।
ਸੁਖ ਦਾਤਾ ਵਾਹਿਗੁਰੂ ਆਪ ਹੀ ਉਹਨਾਂ ਤੇ ਭਾਈ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ।
ਆਪੇ ਮੇਲ ਮਿਲਾਇਆ।
ਉਹਨੂੰ ਆਪਣੇ ਮੇਲ ਵਿੱਚ ਜੋ ਮੇਲੇ ਸਤਿਗੁਰੂ ਜੀ, ਸਤਿਗੁਰੂ ਜੀ ਆਪੇ ਆਤਮਾ ਦੇ ਮੇਲ ਵਿੱਚ ਉਹਨਾਂ ਨੂੰ ਮਿਲਾ ਦਿੱਤਾ ਹੈ।
ਸਦ ਹੀ ਨੇੜੈ ਦੂਰ ਨਾ ਜਾਣੋ।
ਹੇ ਗੁਰਸਿੱਖੋ, ਮਹਾਰਾਜ ਸੋਹਲਿਆਂ ਦੀ ਸਮਾਪਤੀ ਕਰਦੇ ਫਰਮਾਉਂਦੇ ਤੀਜੇ ਪਾਤਸ਼ਾਹ, ਹਰ ਵਕਤ ਨੇੜੇ ਹੈ, ਸਭ ਸੁਣਦਾ ਸਭ ਵੇਖਦਾ, ਕਿਉਂ ਮੁੱਕਰ ਪਿਆ ਜਾਏ, ਉਸ ਵਾਹਿਗੁਰੂ ਨੂੰ ਦੂਰ ਨਾ ਜਾਣਿਆ ਕਰੋ, ਹਰ ਵਕਤ ਨੇੜੇ ਹੈ ਜਾਣਨਾ ਕਰੋ। ਇੱਕ ਜਿਵੇਂ ਮਹਾਤਮਾ ਸਨ, ਉਹਨਾਂ ਦੇ ਦੋ ਸੇਵਕ ਚੇਲੇ ਬਣਨ ਵਾਸਤੇ ਆਏ। ਉਹ ਮਹਾਤਮਾ ਕਹਿਣ ਲੱਗੇ, ਭਾਈ ਜਿੱਥੇ ਕੋਈ ਨਾ ਦੇਖਦਾ ਹੋਵੇ, ਆਹ ਕਬੂਤਰਾਂ ਦੇ ਗਲ ਮਰੋੜ ਲਿਆਓ ਤੇ ਫੇਰ ਤੁਹਾਨੂੰ ਉਪਦੇਸ਼ ਦਿਆਂਗੇ। ਇੱਕ ਤਾਂ ਐਸਾ ਕੀਤਾ, ਕੰਧ ਦੇ ਓਹਲੇ ਆਪਦਾ ਕਰਕੇ ਮੂੰਹ ਨੂੰ ਉੱਥੇ ਹੀ ਗਰਦਨ ਮਰੋੜ ਕੇ ਲਿਆਇਆ। ਕਹਿੰਦੇ ਲਓ ਜੀ, ਮੈਨੂੰ ਪਹਿਲਾਂ ਚੇਲਾ ਬਣਾਓ, ਮੈਂ ਪਹਿਲਾਂ ਗਲ ਮਰੋੜ ਲਿਆਇਆ ਇਸ ਕੁੱਕੜ ਦਾ ਜਾਂ ਇਸ ਕਬੂਤਰ ਦਾ। ਕਹਿੰਦੇ ਚੰਗਾ, ਧੀਰਜ ਕਰ। ਦੂਜਾ ਗਿਆ ਸਾਧ ਸੰਗਤ ਜੀ, ਮਹਾਤਮਾ ਨੇ ਕਿਹਾ ਸੀ ਕਿ ਜਿੱਥੇ ਕੋਈ ਨਾ ਵੇਖਦਾ ਹੋਵੇ ਉੱਥੇ ਜਾ ਕੇ ਇਹਦਾ ਗਲ ਮਰੋੜ ਕੇ ਲਿਆ। ਉਹਨ ਕੀ ਕੀਤਾ, ਉਜਾੜ ਚਲਿਆ ਗਿਆ ਉੱਥੇ ਹੋਰ ਪੰਛੀ ਵੇਖਣ। ਫਿਰ ਇੱਕ ਗੁਫਾ 'ਚ ਗੁਪਤ ਚਲਿਆ ਗਿਆ, ਉੱਥੇ ਇਹਦੇ ਵੱਲ ਜਾਨਵਰ ਵੇਖੇ ਤੇ ਜਾਨਵਰ ਵੱਲ ਵੇਖੇ। ਫਿਰ ਉਸਨੇ ਆਪਦੀਆਂ ਅੱਖਾਂ ਵੀ ਬੰਨ੍ਹ ਲਈਆਂ ਤੇ ਜਾਨਵਰ ਦੀਆਂ ਅੱਖਾਂ ਵੀ ਬੰਨ੍ਹ ਦਿੱਤੀਆਂ। ਜਦੋਂ ਗਰਦਨ ਤੇ ਹੱਥ ਪਾਉਣ ਲੱਗਾ, ਕਹਿਣ ਲੱਗਾ ਵੇਖੋ ਮੇਰੀਆਂ ਵੀ ਅੱਖਾਂ ਬੰਨੀਆਂ, ਇਹਦੇ ਵੀ ਅੱਖਾਂ ਬੰਨੀਆਂ, ਆਹ ਹੱਥ ਪਾਉਂਦੇ ਨੂੰ ਕੋਈ ਜਾਣਨ ਵਾਲਾ ਹੈ ਕਿ ਨਹੀਂ ਵੇਖਦਾ ਸਾਨੂੰ। ਇਉਂ ਜਾਣ ਕਰਕੇ ਉਹਨੂੰ ਉਹਦੀ ਗਰਦਨ ਨਾ ਮਰੋੜੀ ਜਾਨਵਰ ਦੀ। ਸੰਤ ਨੂੰ ਕਹਿਣ ਲੱਗਾ ਕਿ ਮਹਾਰਾਜ ਚਾਹੇ ਚੇਲਾ ਬਣਾਓ ਚਾਹੇ ਨਾ ਬਣਾਓ, ਤੁਸੀਂ ਕਿਹਾ ਵੀ ਜਿੱਥੇ ਕੋਈ ਨਾ ਵੇਖਦਾ ਹੋਵੇ ਉੱਥੇ ਤੁਸੀਂ ਗਰਦਨ ਮਰੋੜ ਕੇ ਲਿਆਇਓ। ਇਹੋ ਜਿਹਾ ਥਾਂ ਮੈਨੂੰ ਕੋਈ ਨਹੀਂ ਲੱਭਾ ਕਿ ਜਿੱਥੇ ਕੋਈ ਨਾ ਵੇਖਦਾ ਹੋਵੇ। ਜਿੱਥੇ ਇਹਦੀਆਂ ਅੱਖਾਂ ਬੰਦ ਕਰ ਲਈਆਂ ਸੀ, ਮੈਂ ਆਪਦੀਆਂ ਬੰਦ ਕਰ ਲਈਆਂ ਸੀ, ਉੱਥੇ ਹੱਥ ਪਸਾਰਨ ਵਾਲੀ ਜਿਹੜੀ ਜੋਤ ਆ ਦੱਸਦੀ ਸੀ ਕਿ ਤੂੰ ਇਹਦੇ ਗਰਦਨ ਮਰੋੜ ਰਿਹਾ, ਉਹ ਵੇਖਦਾ ਸੀ ਉਸ ਵੇਲੇ। ਸੁਣ ਕੇ ਸੰਤ ਕਹਿਣ ਲੱਗੇ ਚੰਗਾ ਭਾਈ ਆ ਤੈਨੂੰ ਉਪਦੇਸ਼ ਦੇਈਏ। ਉਪਦੇਸ਼ ਦੇ ਕੇ ਨਿਹਾਲ ਕਰਤਾ। ਦੂਜਾ ਕਹਿੰਦਾ ਜੀ ਮੈਨੂੰ ਪਹਿਲਾਂ, ਕਹਿੰਦੇ ਭਾਈ ਸਾਡੀ ਗਰਦਨ ਮਰੋੜ ਦੇਂਗਾ, ਉੱਡ ਜਾ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਸਿੱਖਿਆ ਦਿੰਦੇ ਹਨ।
ਸਦ ਹੀ ਨੇੜੈ ਦੂਰ ਨਾ ਜਾਣੋ,
ਉਸ ਵਾਹਿਗੁਰੂ ਨੂੰ ਹਰ ਵਕਤ ਨੇੜੇ ਸਮਝਿਆ ਕਰੋ, ਸਦ ਸੁਣਦਾ ਸਦ ਵੇਖਦਾ, ਦੂਰ ਨਾ ਕਦੇ ਜਾਣਿਆ ਕਰੋ।
ਗੁਰ ਕੈ ਸ਼ਬਦ ਨਜੀਕ ਪਛਾਣੋ।
ਸਤਿਗੁਰੂ ਸਾਹਿਬ ਦੇ ਸ਼ਬਦ ਦੁਆਰਾ ਨਜ਼ਦੀਕ ਅਤਿਅੰਤ ਨੇੜੇ ਪਛਾਣਨਾ ਕਰੋ ਉਸ ਵਾਹਿਗੁਰੂ ਨੂੰ।
ਬਿਗਸੈ ਕਮਲ ਕਿਰਨ ਪਰਗਾਸੈ।
ਜੇ ਤੁਸੀਂ ਇਸ ਤਰ੍ਹਾਂ ਕਮਾਈ ਕਰੋਗੇ, ਸਾਡਾ ਰਿਦਾ ਰੂਪੀ ਕੌਲ ਜਿਹੜਾ ਹੈ ਇਹ ਖਿੜ ਆਵੇਗਾ। ਕਦੋਂ ਖਿੜੇਗਾ? ਕਿਰਨ ਪ੍ਰਕਾਸ਼ ਹੈ। ਜਦੋਂ ਕਿਰਨਾਂ ਦਾ ਸੂਰਜ ਦੀਆਂ ਦਾ ਪ੍ਰਕਾਸ਼ ਹੋਵੇ ਉਦੋਂ ਕੌਲ ਖਿੜੇ ਆਉਂਦੇ ਹੈ। ਇਸੇ ਪ੍ਰਕਾਰ ਅਵਿਦਿਆ ਰੂਪੀ ਰਾਤ ਦੇ ਪ੍ਰਤਾਪ ਕਰਕੇ ਸਾਡਾ ਜਿਹੜਾ ਅੰਤःਕਰਨ ਰੂਪੀ ਕੌਲ ਹੈ ਇਹ ਖਿੜਿਆ ਮਿਟਿਆ ਹੋਇਆ ਹੈ। ਤੇ ਜਦੋਂ ਗੁਰੂ ਸਾਹਿਬ ਜੀ ਸੂਰਜ ਵਾਂਗੂ ਚੜ੍ਹਨਗੇ, ਉਹਨਾਂ ਦੀਆਂ ਗਿਆਨ ਰੂਪੀ ਕਿਰਨਾਂ ਦਾ ਤੇਰੇ ਉੱਤੇ ਆ ਕੇ ਪ੍ਰਕਾਸ਼ ਪਵੇਗਾ, ਉਦੋਂ ਤੇਰਾ ਹਿਰਦਾ ਖਿੜ ਆਵੇਗਾ, ਜਿਸ ਵਿੱਚ ਕਰੁਣਾ ਮੈਤਰੀ ਮੁੱਤਾ ਉਪੇਖਿਆ ਇਹ ਪੰਖੜੀਆਂ ਖਿੜ ਆਉਣਗੀਆਂ, ਜਿਸ ਵਿੱਚੋਂ ਸਰੂਪ ਦਾ ਆਨੰਦ ਰੂਪੀ ਮਹਿਕ ਨਿਕਲ ਆਵੇਗੀ।
ਪ੍ਰਗਟ ਕਰ ਦੇਖਾਇਆ।
ਇਉਂ ਮਹਾਰਾਜ ਸਾਹਿਬ ਪ੍ਰਗਟ ਕਰਕੇ ਵਿਖਾਤਾ ਜਿਸ ਕਿਸੇ ਨੂੰ ਵਾਹਿਗੁਰੂ ਦਾ ਸਰੂਪ।
ਆਪੇ ਕਰਤਾ ਸੱਚਾ ਸੋਈ।
ਆਪ ਹੀ ਸਾਰੇ ਜਗਤ ਨੂੰ ਕਰਨ ਵਾਲਾ ਸੋ ਸੱਚਾ ਪਰਮੇਸ਼ਰ ਹੈ।
ਆਪੇ ਮਾਰ ਜੀਵਾਲੇ ਅਵਰ ਨਾ ਕੋਈ।
ਆਪ ਹੀ ਮਾਰਨ ਵਾਲਾ ਹੈ, ਆਪ ਹੀ ਜਵਾਲਣ ਵਾਲਾ ਹੈ, ਅਵਰ ਸਥਾਨ 'ਚ ਹੋਰ ਕੋਈ ਨਹੀਂ ਉਸ ਤੋਂ ਬਗੈਰ।
ਨਾਨਕ ਨਾਮ ਮਿਲੈ ਵਡੇ
ਆਪ ਹੀ ਜੀਵਤ ਭਾਵ ਤੋਂ ਮਾਰ ਕੇ ਸੰਸਾਰ ਵੱਲੋਂ ਜਿਹਨਾਂ ਨੂੰ ਜਵਾਲ ਲੈਂਦਾ ਆਪ ਦੀ ਵੱਲ, ਉਹਨੂੰ ਫਿਰ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਪ੍ਰਤੀਤ ਹੁੰਦਾ। ਸਾਰੇ ਵਾਹਿਗੁਰੂ ਦੀ ਜੋਤ ਹੀ ਪ੍ਰਗਟ ਹੋਏ ਆਉਂਦੀ ਹੈ।
ਨਾਨਕ ਨਾਮ ਮਿਲੈ ਵਡਿਆਈ।
ਇਹ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਫਰਮਾਉਂਦੇ ਹਨ, ਚੌ ਚੌਵੀ ਸੋਲਹੇ ਵਿਚਾਰੇ ਹਨ। ਮਹਾਰਾਜ ਕਹਿੰਦੇ ਨਾਮ ਕਰਕੇ ਭਾਈ ਵਡਿਆਈ ਮਿਲਦੀ ਹੈ।
ਆਪ ਗਵਾਏ ਸੁਖ ਪਾਇਆ।
ਨਾਮ ਉਹਨਾਂ ਨੂੰ ਮਿਲਦਾ ਹੈ, ਇਹ ਵਡਿਆਈ ਉਹਨਾਂ ਨੂੰ ਪ੍ਰਾਪਤ ਨੇ ਆਪਾ ਭਾਵ ਅੰਦਰੋਂ ਨਾਮ ਕਰਕੇ ਗਵਾਇਆ ਹੈ, ਉਹਨਾਂ ਨੇ ਸੁਖ ਸਰੂਪ ਵਾਹਿਗੁਰੂ ਨੂੰ ਪਾ ਲਿਆ ਹੈ।
ਆਪੇ ਕਰਤਾ ਸੱਚਾ ਸੋਈ, ਆਪੇ ਮਾਰ ਜੀਵਾਲੇ ਅਵਰ ਨਾ ਕੋਈ। ਨਾਨਕ ਨਾਮ ਮਿਲੈ ਵਡਿਆਈ, ਆਪ ਗਵਾਏ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਧ ਸੰਗਤ ਜੀ, ਕੱਲ੍ਹ ਨੂੰ ਸੰਕਰਾਂਤ ਦਾ ਦਿਹਾੜਾ ਹੈ। ਸ੍ਰੀ ਆਸਾ ਜੀ ਦੀ ਵਾਰ ਦੇ Kirtan ਤੋਂ ਬਾਅਦ ਸ੍ਰੀ ਅਖੰਡ ਪਾਠਾਂ ਦਾ ਭੋਗ ਪਵੇਗਾ। ਅਖੰਡ ਪਾਠਾਂ ਦੇ ਭੋਗ ਤੋਂ ਬਾਅਦ ਬਾਰੇ ਮਾਹੇ ਦਾ ਪਾਠ ਹੋਵੇਗਾ ਤੇ ਮਹੀਨੇ ਦੀ ਕਥਾ ਹੋਵੇਗੀ। ਇਸ ਪ੍ਰਕਾਰ ਅੰਮ੍ਰਿਤ ਵੇਲੇ ਦਾ ਪ੍ਰੋਗਰਾਮ ਹੋ ਕੇ ਫਿਰ ਦਿਨੇ ਅੰਮ੍ਰਿਤ ਪ੍ਰਚਾਰ, ਕੋਈ ਸਿੰਘ ਛਕਣ ਵਾਸਤੇ ਬਾਹਰੋਂ ਆਏ ਹੋਏ ਹੈ, ਅੰਮ੍ਰਿਤ ਉਹਨਾਂ ਨੂੰ ਛਕਾਇਆ ਜਾਵੇਗਾ। ਇਸ ਪ੍ਰਕਾਰ ਪ੍ਰੋਗਰਾਮ ਹੋਵੇਗਾ। ਸੰਤ ਮਹਾਰਾਜ ਨੇ ਬਾਬਾ ਕਰਤਾਰ ਸਿੰਘ ਜੀ ਨੇ ਆਗਿਆ ਕੀਤੀ ਹੈ ਕਿ ਰਿਸ਼ੀ ਇੰਦਰ ਸਿੰਘ ਜੀ ਜੋ ਮੋਨੀ ਹਨ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਆਰੰਭ ਕਰਨਗੇ। ਦਾਸ ਨੂੰ ਆਗਿਆ ਕੀਤੀ ਹੈ ਕਿ ਤੁਸੀਂ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਇਹ ਸੇਵਾ ਵਿੱਚ ਲਾਉਣਾ। ਇੱਥੇ ਮਹਾਰਾਜ ਸਾਹਿਬ ਦੀ ਕਥਾ ਕਰਦੇ ਰਿਹਾ ਕਰਨ, ਜਿਸ ਪ੍ਰਕਾਰ ਇਹ ਵੀ ਕੱਲ੍ਹ ਦਾ ਪ੍ਰੋਗਰਾਮ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਹੱਟ ਸਾਹਿਬ ਗੁਰਦੁਆਰੇ ਸਾਹਿਬ ਵਿੱਚ ਕਥਾ ਆਰੰਭ ਕਰਨ ਦਾ ਪ੍ਰੋਗਰਾਮ ਸੰਤ ਮਹਾਰਾਜ ਨੇ ਬਚਨ ਕੀਤਾ ਹੈ। ਹੇ ਗੋਬਿੰਦ।